ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰੋਫੈਸਰ ਮੋਹਨ ਸਿੰਘ, ਜਿਹੜੇ ਕਿ ਤੁਹਾਡੇ ਕਾਵਿ ਸੁਮੇਲ ਕਿਤਾਬ ਦੇ ਵਿੱਚ 4 ਨੰਬਰ ਕਵੀ ਨੇ, ਉਹਨਾਂ ਦੀ ਪਹਿਲੀ ਰਚਨਾ ਸਿਪਾਹੀ ਦਾ ਦਿਲ ਨੂੰ ਅਸੀਂ ਪਿਛਲੀ ਵੀਡੀਓ ਦੇ ਵਿੱਚ ਪੜ੍ਹ ਚੁੱਕੇ ਹਾਂ। ਅਗਲੀ ਉਹਨਾਂ ਦੀ ਰਚਨਾ ਹਾਲੀ ਦਾ ਗੀਤ ਨੂੰ ਅਸੀਂ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦੇ ਵਿੱਚ ਹਾਲੀ ਭਾਵ ਕਿਸਾਨ ਨੇ ਆਪਣੇ ਬਲਦ ਦੀ ਜਿਹੜੀ ਹੈ ਉਹ ਵਡਿਆਈ ਕੀਤੀ ਹੈ। ਆਪਣੇ ਬਲਦ ਨੂੰ ਬਹੁਤ ਪਿਆਰ ਕਰਦਾ ਕਿਸਾਨ ਹਾਲੀ। ਹਾਲੀ ਜਿਹੜਾ ਹੈ ਉਹ ਦੱਸ ਰਿਹਾ ਕਿ ਸਾਰੀ ਦੁਨੀਆ ਜਿਹੜੀ ਹੈ ਉਹਦੇ ਆਸਰੇ ਨਾਲ ਜਿਹੜਾ ਹੈ ਉਹ ਚੱਲ ਰਹੀ ਹੈ। ਉਹ ਚਾਹੁੰਦਾ ਕਿ ਅਗਰ ਉਹਦਾ ਵਿਆਹ ਜਿਹੜਾ ਹੈਗਾ ਉਹ ਜਦੋਂ ਵੀ ਹੋਵੇ, ਸੋ ਉਹਦੀ ਪਤਨੀ ਜਿਹੜੀ ਹੈ ਦਾਜ ਦੇ ਵਿੱਚ ਜਿਵੇਂ ਜਿਵੇਂ ਉਹਦੇ ਲਈ ਚੀਜ਼ਾਂ ਨੂੰ ਲਿਆਵੇ, ਉਵੇਂ ਹੀ ਉਸ ਦੇ ਬਲਦ ਦੇ ਲਈ ਵੀ ਜਿਹੜਾ ਹੈ ਉਹ ਕੁਝ ਲਿਆਵੇ। ਸੋ ਆਓ ਪੜ੍ਹਦੇ ਹਾਂ ਆਪਾਂ ਰਚਨਾ ਨੂੰ, ਹਾਲੀ ਦਾ ਗੀਤ। ਬੱਲੇ ਬੱਲੇ ਬੱਗਿਆ ਸ਼ੇਰਾ। ਇਹਦੇ ਵਿੱਚ ਹਾਲੀ ਆਪਣੇ ਬਲਦ ਨੂੰ ਕਹਿੰਦਾ ਕਿ ਬੱਲੇ ਬੱਲੇ ਮੇਰੇ ਬੱਗੇ ਸ਼ੇਰਾ, ਅਸ਼ਕੇ ਅਸ਼ਕੇ ਵਗਣਾ ਤੇਰਾ। ਅਸ਼ਕੇ ਅਸ਼ਕੇ ਜਿਹੜਾ ਤੇਰਾ ਵਗਣਾ ਵਾ ਉਹ ਕੀ ਹੈ? ਉਹ ਕਮਾਲ ਦਾ ਹੈ। ਤੂੰ ਚੱਲਦਾ ਤੇ ਦੁਨੀਆ ਚੱਲਦੀ। ਭਾਵ ਅਗਰ ਤੂੰ ਚੱਲ ਰਿਹਾ ਤਾਂ ਸਾਰੀ ਦੁਨੀਆ ਦਾ ਕਾਰੋਬਾਰ, ਸ੍ਰਿਸ਼ਟੀ ਜਿਹੜੀ ਹੈ ਉਹ ਚੱਲ ਰਹੀ ਹੈ। ਤੂੰ ਖਲਦਾ ਤੇ ਦੁਨੀਆ ਖਲਦੀ। ਅਗਰ ਤੂੰ ਖੜ੍ਹਾ ਹੁੰਦਾ ਵਾ, ਖਲਦਾ ਭਾਵ ਖੜ੍ਹਾ ਹੁੰਦਾ, ਤਾਂ ਸਾਰੀ ਦੁਨੀਆ ਦਾ ਕਾਰੋਬਾਰ ਜਿਹੜਾ ਹੈਗਾ ਉਹ ਠੱਪ ਹੋ ਜਾਂਦਾ, ਭਾਵ ਖੜ੍ਹ ਜਾਂਦਾ। ਤੇਰੇ ਵਰਗਾ ਕਿਹੜਾ ਬਲੀ, ਬਲੀ ਤਾਕਤਵਰ, ਕਿ ਤੇਰੇ ਵਰਗਾ ਕਿਹੜਾ ਤਾਕਤਵਰ ਹੈ। ਸਿੰਗ ਉੱਤੇ ਜਿਸ ਦੁਨੀਆ ਝੱਲੀ, ਤੱਤਾ ਤੱਤਾ ਤੱਤਾ, ਕਿ ਜਿਹਨੇ ਆਪਣੇ ਸਿੰਗਾਂ ਦੇ ਉੱਤੇ ਜਿਹੜੀ ਹੈ ਕਿ ਸਾਰੀ ਦੁਨੀਆ ਜਿਹੜੀ ਹੈ ਉਹ ਚੁੱਕੀ ਹੋਈ ਹੈ। ਅਗਲੇ ਪੈਰੇ 'ਚ ਕੀ ਕਹਿੰਦਾ ਵਾ? ਝੁੱਲ ਤੇਰੀ ਨੂੰ ਲੱਗੇ ਛੱਬੇ। ਛੱਬੇ, ਝੁੱਲ, ਝੁੱਲ ਹੁੰਦਾ ਇੱਕ ਮੋਟੀ ਚਾਦਰ ਕਹਿ ਸਕਦੇ ਹਾਂ, ਜਾਂ ਇੱਕ ਸਰਦੀਆਂ ਦੇ ਵਿੱਚ, ਸਿਆਲਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਸ਼ੂਆਂ ਦੇ ਉੱਪਰ ਜਿਹੜਾ ਹੈਗਾ ਉਹ ਸੇਬਿਆਂ ਵਾਲੀਆਂ ਬੋਰੀਆਂ ਦਾ ਝੁੱਲ ਜਿਹੜਾ ਹੈਗਾ ਉਹ ਬਣਾ ਕੇ ਪਸ਼ੂਆਂ ਦੇ ਉੱਪਰ ਜਿਹੜਾ ਹੈਗਾ ਉਹ ਦਿੱਤਾ ਜਾਂਦਾ, ਤਾਂ ਜੋ ਠੰਡ ਤੋਂ ਪਸ਼ੂਆਂ ਨੂੰ ਬਚਾਅ ਰਹੇ।
ਝੁੱਲ ਤੇਰੀ ਵਿੱਚ ਲੱਗੇ ਛੱਬੇ, ਛੱਬੇ ਭਾਵ ਰੇਸ਼ਮ ਦੇ ਫੁੰਮਣ ਜਿਹੜੇ ਆ, ਉਹ ਤੇਰੀ ਝੁੱਲ ਨੂੰ ਜਿਹੜਾ ਹੈਗਾ ਉਹ ਲੱਗੇ ਹੋਏ ਆ। ਗਲ ਤੇਰੇ ਵਿੱਚ ਗਾਨੀ ਫੱਬੇ, ਭਾਵ ਤੇਰੇ ਗਲ ਦੇ ਵਿੱਚ ਜਿਹੜੀ ਸੋਹਣੀ ਗਾਨੀ ਜਿਹੜੀ ਹੈ, ਜਿਹੜੀ ਪਾਈ ਹੋਈ ਬਹੁਤ ਹੀ ਫੱਬ ਰਹੀ ਹੈ। ਤੇਰੇ ਜੰਗ ਹਮੇਲਾਂ ਟੱਲੀਆਂ, ਜੰਗ ਹਮੇਲਾਂ ਟੱਲੀਆਂ, ਜਿਹੜੇ ਬਲਦ ਨੂੰ ਸਜਾਉਣ ਵਾਲਾ ਜਿਹੜਾ ਸਮਾਨ ਹੈ ਕਿ ਤੂੰ ਇਹਦੇ ਨੂੰ ਇਸ ਤਰ੍ਹਾਂ ਜਿਹੜਾ ਹੈਗਾ ਉਹ ਸੱਜ ਵਿਆਹੀ ਬਹੂ ਦੇ ਵਾਂਗ ਜਿਹੜਾ ਹੈ, ਤੈਨੂੰ ਵਹੁਟੀ ਦੇ ਵਾਂਗ ਜਿਹੜਾ ਤੈਨੂੰ ਸਜਾਇਆ ਹੋਇਆ ਵਾ, ਜਿਹੜਾ ਤੇਰੇ ਗਲ ਦੇ ਵਿੱਚ ਜਿਹੜਾ ਨੇ ਜੰਗ ਹਮੇਲਾਂ ਟੱਲੀਆਂ ਜਿਹੜੀਆਂ ਨੇ, ਮੈਂ ਗਾਵਾਂ ਇਹ ਮਾਰਨ ਤਲੀਆਂ। ਹਾਲੀ ਕਹਿੰਦਾ ਕਿ ਇਹ ਫੱਬ ਰਹੇ ਨੇ ਜਿਹੜੇ ਤੈਨੂੰ ਸਜਾਉਣ ਦੇ ਲਈ ਲਗਾਏ ਹੋਏ ਨੇ। ਅਗਰ ਮੈਂ ਗਾ ਰਿਹਾ ਵਾਂ ਤਾਂ ਇਹ ਜਿਹੜੀਆਂ ਜੰਗ ਹਮੇਲਾਂ ਤੇ ਟੱਲੀਆਂ ਜਿਹੜੀਆਂ ਨੇ, ਇਹ ਕੀ ਕਰ ਰਹੇ ਨੇ? ਇਹ ਤਾੜੀਆਂ ਮਾਰ ਰਹੇ ਨੇ। ਤੱਤਾ ਤੱਤਾ ਤੱਤਾ, ਤੱਤਾ ਤੱਤਾ ਤੱਤਾ, ਉਹ ਬਲਦ ਨੂੰ ਜਿਹੜਾ ਹੈਗਾ ਉਹ ਕਹਿ ਰਿਹਾ ਕਿ ਹੇ ਬਲਦਾ, ਤੂੰ ਮੇਰੇ ਖੇਤਾਂ ਦੇ ਵਿੱਚ ਚੱਲਦਾ ਰਹਿ ਤਾਂ ਜੋ ਕਿ ਦੁਨੀਆ ਜਿਹੜੀ ਹੈ ਉਹ ਵਸਦੀ ਰਵੇ, ਕਾਇਮ ਰਹੇ, ਆਬਾਦ ਰਹੇ। ਵਹੁਟੀ ਮੇਰੀ ਸੱਜ ਵਿਆਹੀ। ਹੁਣ ਕਹਿੰਦਾ ਕਿ ਜਿਹੜੀ ਮੇਰੀ ਵਹੁਟੀ ਹੈ ਉਹ ਨਵੀਂ ਹੈ, ਸੱਜ ਵਿਆਹੀ ਭਾਵ ਨਵੀਂ ਹੈ। ਕਿੰਨਾ ਸਾਰਾ ਦਾਜ ਲਿਆਈ, ਬਹੁਤ ਸਾਰਾ ਦਾਜ ਜਿਹੜਾ ਹੈ ਉਹ ਲੈ ਕੇ ਆਈ ਹੈ। ਵਿੱਚ ਲਿਆਈ ਚੀਰਾ ਮੇਰਾ, ਚੀਰਾ ਭਾਵ ਸਿਰ ਦਾ ਕੱਪੜਾ, ਪੱਗ ਜਿਹਨੂੰ ਕਿਹਾ ਜਾਂਦਾ, ਕਿ ਵਿੱਚ ਮੇਰੇ ਲਈ ਕੀ ਲੈ ਕੇ ਆਈ ਆ? ਚੀਰਾ ਲੈ ਕੇ ਆਈ ਆ, ਪੱਗ ਲੈ ਕੇ ਆਈ ਆ। ਨਾਲੇ ਇੱਕ ਮਖੇਰਨਾ ਤੇਰਾ, ਮਖੇਰਨਾ ਭਾਵ ਸ਼ਿੰਗਾਰ ਪੱਟੀ ਨੂੰ ਕਿਹਾ ਜਾਂਦਾ, ਜਿਹੜਾ ਮਖੇਰਨਾ ਬਲਦ ਦੇ ਮੱਥੇ ਦੇ ਉੱਪਰ ਜਿਹੜਾ ਹੈਗਾ ਉਹ ਸ਼ਿੰਗਾਰਿਆ ਹੁੰਦਾ। ਤੱਤਾ ਤੱਤਾ ਤੱਤਾ। ਅਗਲੇ ਪੈਰੇ 'ਚ ਕਹਿੰਦਾ, ਇਹ ਮਖੇਰਨਾ ਭਾਗਾਂ ਭਰਿਆ, ਜਿਹੜਾ ਮੱਥੇ ਦੇ ਉੱਪਰ ਲਾਇਆ ਹੋਇਆ ਮਖੇਰਨਾ, ਇਹ ਭਾਗਾਂ ਭਰਿਆ ਹੋਇਆ, ਇਹ ਭਾਗਾਂ ਵਾਲਾ ਹੈ। ਮੇਰੀ ਸੱਜ ਵਿਆਹੀ ਜੜਿਆ, ਮੇਰੀ ਸੱਜ ਵਿਆਹੀ ਜੜਿਆ, ਜਿਹਨੂੰ ਮੇਰੀ ਸੱਜ ਵਿਆਹੀ ਨੇ ਜਿਹੜਾ ਹੈਗਾ ਉਹ ਸਿੱਪੀਆਂ ਮੋਤੀਆਂ ਦੇ ਨਾਲ ਜਿਹੜਾ ਹੈਗਾ ਉਹਨੂੰ ਜੜਿਆ ਹੈ, ਜੜਿਆ ਹੋਇਆ ਹੈ। ਜਿਹੜਾ ਘੋਗਿਆਂ ਤੇ ਤਸਵੀਰਾਂ ਨਾਲ, ਮੇਰੀ ਸੱਜ ਵਿਆਹੀ ਜੜਿਆ ਫੁੰਮਣਾਂ ਤੇ ਜੰਜੀਰਾਂ ਨਾਲ। ਫੁੰਮਣ ਭਾਵ ਲਟਕਣ, ਜ਼ੰਜੀਰਾਂ ਭਾਵ ਗਾਨੀਆਂ। ਜਿਹਦੇ ਵਿੱਚ ਮਖੇਰਨੇ ਵਿੱਚ ਕੀ ਜੜੇ ਹੋਏ ਆ? ਫੁੰਮਣ, ਜ਼ੰਜੀਰਾਂ ਭਾਵ ਲਟਕਣ ਤੇ ਗਾਨੀਆਂ ਜਿਹੜੀਆਂ ਨੇ, ਘੋਗਿਆਂ ਤੇ ਤਸਵੀਰਾਂ ਨਾਲ, ਘੋਗੇ ਸਿੱਪੀ ਮੋਤੀਆਂ ਦੇ ਨਾਲ ਜਿਹੜਾ ਹੈਗਾ, ਤਸਵੀਰਾਂ ਦੇ ਨਾਲ ਜਿਹੜਾ ਹੈਗਾ ਉਹ ਜੜਿਆ ਹੋਇਆ। ਮੱਥੇ ਤੇਰੇ ਮਖੇਰਨਾ ਪਾ ਕੇ, ਉਹ ਮਖੇਰਨਾ ਤੇਰੇ ਮੱਥੇ ਤੇ ਪਾ ਕੇ, ਨਾਲ ਝਾਂਜਰਾਂ ਪੈਰ ਸਜਾ ਕੇ, ਝਾਂਜਰਾਂ ਦੇ ਨਾਲ ਤੇਰੇ ਪੈਰ ਜਿਹੜੇ ਆ ਉਹ ਸਜਾ ਕੇ, ਡੱਬ ਵਿੱਚ ਰੁਪਈਏ ਪਾ ਕੇ, ਡੱਬ ਭਾਵ ਨੇਫੇ ਦੇ ਵਿੱਚ, ਬਣ ਜਾਵਾਂਗੇ ਦੋਨੇ ਛੇਲੇ, ਬਣ ਜਾਵਾਂਗੇ ਦੋਵੇਂ ਛੇਲੇ। ਛੇਲੇ ਭਾਵ ਸੱਜਦੇ ਫੱਬਦੇ ਗੱਭਰੂ ਜਿਹੜੇ ਆ ਉਹ ਬਣ ਜਾਵਾਂਗੇ। ਫੇਰ ਚੱਲਾਂਗੇ ਆਪਾਂ ਮੇਲੇ। ਕਹਿੰਦਾ ਕਿ ਡੱਬ ਦੇ ਵਿੱਚ, ਨੇਫੇ ਦੇ ਵਿੱਚ ਰੁਪਈਏ ਪਾ ਕੇ ਬਣ ਜਾਵਾਂਗੇ ਦੋਨੇ ਛੇਲੇ, ਛੇਲੇ ਭਾਵ ਸੱਜ ਬਹੇ ਗੱਭਰੂ ਬਣ ਜਾਵਾਂਗੇ। ਫੇਰ ਚੱਲਾਂਗੇ ਆਪਾਂ ਮੇਲੇ, ਆਪਾਂ ਫੇਰ ਜਿਹੜਾ ਹੈਗਾ ਮੇਲੇ ਜਿਹੜਾ ਹੈਗਾ ਉਹ ਚੱਲਾਂਗੇ। ਸੋ ਇਹਦੇ ਵਿੱਚ ਜਿਹੜਾ ਹਾਲੀ ਹੈ ਉਹ ਆਪਣੇ ਬਲਦ ਦੀ ਜਿਹੜੇ ਹੈਗਾ ਉਹ ਵਡਿਆਈ ਕਰ ਰਿਹਾ।